ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel learning Punjabi with Jyoti. ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਕਾਰ ਡਾਕਟਰ ਬਲਬੀਰ ਸਿੰਘ ਜੀ ਬਾਰੇ। ਡਾਕਟਰ ਬਲਬੀਰ ਸਿੰਘ ਦੀ ਵਾਰਤਕ ਕਲਾਸਕੀ ਤੇ ਨਵੀਨ, ਪੂਰਬੀ ਤੇ ਪੱਛਮੀ ਵਿਚਾਰਧਾਰਾ ਦਾ ਸੰਗਮ ਆਖੀ ਜਾ ਸਕਦੀ ਹੈ, ਜਿਸ ਵਿੱਚ ਵਿਵੇਕ ਤੇ ਬੁੱਧੀ ਦੇ ਤੱਤਾਂ ਦੀ ਪ੍ਰਬਲਤਾ ਤੇ ਪ੍ਰਧਾਨਤਾ ਮਿਲਦੀ ਹੈ। ਹਰ ਨਿਬੰਧ ਵਿੱਚ ਆਪ ਅਨੇਕਾਂ ਇਤਿਹਾਸਿਕ ਤੇ ਮਿਥਿਹਾਸਿਕ ਹਵਾਲੇ ਦਿੰਦੇ ਤੇ ਅਨੇਕਾਂ ਸੁੰਦਰ ਅਲੰਕਾਰਾਂ ਤੇ ਰਹੱਸਮਈ ਨੁਕਤਿਆਂ ਨਾਲ ਵਾਰਤਕ ਨੂੰ ਨਿਖਾਰਦੇ ਹਨ। ਜਨਮ ਤੇ ਮਾਤਾ-ਪਿਤਾ। ਆਪ ਦਾ ਜਨਮ 10 ਦਸੰਬਰ 1896 ਨੂੰ ਅੰਮ੍ਰਿਤਸਰ ਵਿੱਚ ਹੋਇਆ। ਆਪ ਦੇ ਪਿਤਾ ਦਾ ਨਾਂ ਚਰਨ ਸਿੰਘ ਅਤੇ ਮਾਤਾ ਦਾ ਨਾਂ ਉੱਤਮ ਕੌਰ ਸੀ। ਭਾਈ ਵੀਰ ਸਿੰਘ ਇਹਨਾਂ ਦੇ ਵੱਡੇ ਭਰਾ ਸਨ। ਉਹ ਉਹਨਾਂ ਤੋਂ 24 ਸਾਲ ਵੱਡੇ ਸਨ। ਪੜ੍ਹਾਈ। ਆਪ ਨੇ 10ਵੀਂ ਦੀ ਪ੍ਰੀਖਿਆ 1915 ਵਿੱਚ ਪਾਸ ਕੀਤੀ। 1919 ਵਿੱਚ BSc Khalsa college Amritsar ਤੋਂ ਕੀਤੀ। 1921 ਵਿੱਚ MSc ਸਰਕਾਰੀ ਕਾਲਜ ਲਾਹੌਰ ਤੋਂ ਕੀਤੀ। 1923 ਵਿੱਚ PhD organic chemistry ਦੀ ਖੋਜ ਲੰਡਨ ਯੂਨੀਵਰਸਿਟੀ ਤੋਂ ਕੀਤੀ। ਫਿਰ ਆਪ ਨੇ ਸਾਇੰਸ ਅਤੇ ਟੈਕਨੋਲੋਜੀ ਦਾ ਡਿਪਲੋਮਾ ਅਤੇ ਕਮਰਸ਼ੀਅਲ ਲਾਅ ਦਾ ਕੋਰਸ ਇੰਪੀਰੀਅਲ ਕਾਲਜ ਤੋਂ ਕੀਤਾ। ਕੰਮ। ਆਪ ਨੇ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਲੈਕਚਰਾਰ ਵਜੋਂ ਭੂਮਿਕਾ ਨਿਭਾਈ। ਬਾਅਦ ਵਿੱਚ ਅਸਤੀਫਾ ਦੇ ਕੇ ਦੇਹਰਾਦੂਨ ਚਲੇ ਗਏ। ਦੇਹਰਾਦੂਨ ਦੇ ਕੈਂਬਰਿਜ ਪ੍ਰੈਪਰੇਟਰੀ ਸਕੂਲ ਵਿੱਚ ਪ੍ਰਿੰਸੀਪਲ ਰਹੇ। ਇਹਨਾਂ ਦੀ ਦੇਹਰਾਦੂਨ ਕੋਠੀ ਨੂੰ ਪੰਚਵਟੀ ਕਿਹਾ ਜਾਂਦਾ ਹੈ। 1936 ਵਿੱਚ ਆਪ ਨੇ ਕੈਂਬਰਿਜ ਪ੍ਰੈਪਰੇਟਰੀ ਸਕੂਲ ਬੰਦ ਕਰ ਦਿੱਤਾ ਤੇ ਦੂਨ ਪਬਲਿਕ ਸਕੂਲ ਦੀ ਸਥਾਪਨਾ ਕੀਤੀ। 1937 ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਮੈਨੇਜਿੰਗ ਡਾਇਰੈਕਟਰ ਬਣ ਗਏ। ਇਹਨਾਂ ਨੂੰ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਲਾਈਫ ਟਾਈਮ ਲਈ ਮੈਂਬਰਸ਼ਿਪ ਮਿਲੀ। ਆਪ ਨੇ ਨਿਰੁਕਤ ਸ੍ਰੀ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ। ਆਪ ਪੰਜਾਬੀ ਯੂਨੀਵਰਸਿਟੀ ਦੇ ਸ੍ਰੀ ਗੁਰੂ ਗ੍ਰੰਥ ਅਧਿਐਨ ਵਿਭਾਗ ਦੇ ਅਵੈਤਨਿਕ ਪ੍ਰੋਫੈਸਰ ਰਹੇ। ਇਹਨਾਂ ਨੇ ਭਾਈ ਵੀਰ ਸਿੰਘ ਦੀ ਆਲੋਚਨਾ ਆਪਣੇ ਨਿਬੰਧ ਕਲਮ ਦੀ ਕਰਾਮਾਤ ਵਿੱਚ ਕੀਤੀ। ਆਪ ਨੇ ਭਾਈ ਵੀਰ ਸਿੰਘ ਦੁਆਰਾ ਸ਼ੁਰੂ ਕੀਤੇ ਕੰਮ ਸੰਥਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਪਲਬਧ ਖਰੜੇ ਨੂੰ ਸੱਤ ਭਾਗਾਂ ਵਿੱਚ ਸੰਪਾਦਿਤ ਕੀਤਾ। ਪ੍ਰਭਾਵ। ਇਹਨਾਂ ਤੇ ਭਾਈ ਵੀਰ ਸਿੰਘ ਦਾ ਪ੍ਰਭਾਵ ਪੈਣਾ ਲਾਜ਼ਮੀ ਹੈ। ਪ੍ਰੋਫੈਸਰ ਪੂਰਨ ਸਿੰਘ ਦਾ ਪ੍ਰਭਾਵ ਵੀ ਇਹਨਾਂ ਤੇ ਪਿਆ। ਭਾਈ ਵੀਰ ਸਿੰਘ ਤੇ ਪੂਰਨ ਸਿੰਘ ਪਹਿਲਾਂ ਵਿਦਵਾਨ ਰਹੇ ਤੇ ਬਾਅਦ ਵਿੱਚ ਗਦ ਲੇਖਕ, ਪਰ ਡਾਕਟਰ ਬਲਬੀਰ ਸਿੰਘ ਪਹਿਲਾਂ ਗਦ ਲੇਖਕ ਵਜੋਂ ਜਾਣੇ ਜਾਂਦੇ ਹਨ।
ਰਚਨਾਵਾਂ। ਇਹਨਾਂ ਦੇ ਚਾਰ ਮੌਲਿਕ ਨਿਬੰਧ ਸੰਗ੍ਰਹਿ ਹਨ। ਪਹਿਲਾ ਹੈ ਚਰਨ ਹਰੀ ਵਿਸਤਾਰ, ਜੋ ਕਿ 1945 ਵਿੱਚ ਪ੍ਰਕਾਸ਼ਿਤ ਹੋਇਆ। ਇਹ ਇਹਨਾਂ ਨੇ ਆਪਣੇ ਪਿਤਾ ਜੀ ਨੂੰ ਸਮਰਪਿਤ ਕੀਤਾ। ਇਸ ਵਿੱਚ ਇਹਨਾਂ ਨੇ ਆਪਣੇ ਪਿਤਾ ਜੀ ਦੀਆਂ ਰਚਨਾਵਾਂ ਨੂੰ ਦੋ ਭਾਗਾਂ ਵਿੱਚ ਸੰਪਾਦਿਤ ਕੀਤਾ। ਇਸ ਵਿੱਚ ਉਹਨਾਂ ਨੇ ਆਪਣੇ ਪੁਰਖਾਂ ਦੀ ਜਾਣਕਾਰੀ ਵੀ ਦਿੱਤੀ। ਲੰਮੀ ਨਦਰ, ਜੋ ਕਿ 1959 ਵਿੱਚ ਪ੍ਰਕਾਸ਼ਿਤ ਹੋਇਆ। ਇਸ ਵਿੱਚ ਅੱਠ ਲੇਖ ਸ਼ਾਮਿਲ ਹਨ: ਬਾਬਾ ਰਕਤਦੇਵ, ਰਬਾਬ, ਲੰਮੀ ਨਦਰ, ਪ੍ਰਾਰਥਨਾ, ਸੇਵ ਕਮਾਈ, ਆਬਦਾਰ ਮੋਤੀ, ਸਰਬਕਾਲ ਤੇ ਚੰਦਰਹਾਸ। ਕਲਮ ਦੀ ਕਰਾਮਾਤ, ਜੋ ਕਿ 1944 ਵਿੱਚ ਪ੍ਰਕਾਸ਼ਿਤ ਹੋਈ। ਇਸ ਵਿੱਚ ਸ਼ਾਮਿਲ ਮਹੱਤਵਪੂਰਨ ਲੇਖ ਹਨ: ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, ਸੁੱਖ ਦੁੱਖ ਕਰਮ ਨਾਲ, ਕਲਮ ਦੀ ਕਰਾਮਾਤ, ਗੁਰਮੁਖ, ਪੰਜਾਬੀ ਦੀ ਰਮਜ਼ ਭਰੀ ਕਵਿਤਾ ਦਾ ਦੂਜਾ ਅੰਕ, ਮਜ਼ਹਬ ਦਖਲ। ਚੌਥਾ ਹੈ ਇਹਨਾਂ ਦਾ ਸ਼ੁੱਧ ਸਰੂਪ, ਜੋ 1966 ਵਿੱਚ ਪ੍ਰਕਾਸ਼ਿਤ ਹੋਇਆ। ਇਸ ਵਿੱਚ ਪੰਜ ਲੇਖ ਹਨ: ਕਾਠ ਦੀ ਘੋੜੀ, ਸ਼ੁੱਧ ਸਰੂਪ, ਭਸਮ, ਭਾਈ ਸਾਹਿਬ ਜੀ ਦਾ ਸਾਹਿਤ, ਸਬਲ ਸਾਹਿਤ। ਅੱਗੇ ਇਹਨਾਂ ਦੀਆਂ ਹੋਰ ਰਚਨਾਵਾਂ ਹਨ: ਸੁਰਤ ਸ਼ਬਦ ਵਿਚਾਰ, ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਾਵਿ ਯੋਧ ਅਤੇ ਆਲਮ, ਜੋ 1969 ਵਿੱਚ ਪ੍ਰਕਾਸ਼ਿਤ ਹੋਇਆ, ਰਾਗਮਾਲਾ ਦਾ ਸਵਾਲ, ਜੋ 1969 ਵਿੱਚ ਪ੍ਰਕਾਸ਼ਿਤ ਹੋਇਆ। ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਆਪਾਂ ਪੜ੍ਹਦੇ ਹਾਂ। ਇਸ ਰਚਨਾ ਨੂੰ ਉਹਨਾਂ ਦੀ ਮੌਤ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਅਪਣਾ ਲਿਆ। ਇਸ ਨੂੰ ਦੋ ਭਾਗਾਂ ਵਿੱਚ ਛਾਪਿਆ ਗਿਆ। ਪਹਿਲਾ ਭਾਗ 1972 ਵਿੱਚ ਅਤੇ ਦੂਜਾ 1975 ਵਿੱਚ ਛਪਿਆ। ਅਸਲ ਵਿੱਚ 1974 ਵਿੱਚ ਹੀ ਇਸ ਨੂੰ ਪ੍ਰੈਸ ਵਿੱਚ ਭੇਜ ਦਿੱਤਾ ਗਿਆ ਸੀ, ਪਰ ਬਲਬੀਰ ਸਿੰਘ ਦੀ ਮੌਤ ਤੋਂ ਬਾਅਦ ਇਸ ਦਾ ਕੰਮ ਹੌਲੀ ਪੈ ਗਿਆ। ਇਸ ਦੀ ਤੀਜੀ ਸੈਂਚੀ ਨੂੰ 2003 ਵਿੱਚ ਪ੍ਰਕਾਸ਼ਿਤ ਕੀਤਾ। ਚੌਥੀ ਸੈਂਚੀ ਛਾਪਣ ਦੀ ਤਿਆਰੀ ਹੈ। ਪੰਚਵਟੀ ਸੰਦੇਸ਼, ਇਹ ਪੱਤਰਿਕਾ ਲਗਾਤਾਰ ਛਪ ਰਹੀ ਹੈ, ਜੋ ਕਿ ਇੱਕ ਮਾਸਿਕ ਪੱਤਰਿਕਾ ਹੈ। ਸਨਮਾਨ। ਪੰਜਾਬ ਸਰਕਾਰ ਨੇ 1967 ਈਸਵੀ ਵਿੱਚ ਸਰਵੋਤਮ ਸਾਹਿਤਕਾਰ ਦਾ ਸਨਮਾਨ ਦਿੱਤਾ। ਪੰਜਾਬੀ ਯੂਨੀਵਰਸਿਟੀ ਨੇ 1971 ਵਿੱਚ ਡਾਕਟਰ ਆਫ ਲਿਟਰੇਚਰ the degree ਪ੍ਰਦਾਨ ਕੀਤੀ। ਡਾਕਟਰ ਬਲਬੀਰ ਸਿੰਘ ਯਾਦਗਾਰੀ ਲਾਇਬ੍ਰੇਰੀ, ਇਹ ਲਾਇਬ੍ਰੇਰੀ ਦੇਹਰਾਦੂਨ ਵਿੱਚ ਹੈ। ਇਸ ਵਿੱਚ 11,000 ਦੁਰਲੱਭ ਪੁਸਤਕਾਂ ਮੌਜੂਦ ਹਨ। ਮੌਤ। ਇਹਨਾਂ ਦੀ ਮੌਤ 1974 ਈਸਵੀ ਵਿੱਚ ਹੋਈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।